ਜਿਹੜੇ ਕਹੀ ਜਾਂਦੇ ਸਾਡੇ ਕੋਲ ਫੋਟੋ
ਐਂ ਕਹਿ ਨਾਲ ਹੋ ਗਈ ਸਾਰੇ ਇੱਕੋ ਗੱਲ।
ਓਕੇ ਓਕੇ, ਬਰਾਬਰ ਕਰ ਲਓ ਚਲੋ।
ਯਾਰ ਵਰਦੀਆਂ ਤਾਂ ਲੈ ਲੈ ਕੋਈ ਇੱਕ ਅੱਧਾ।
ਹਾਂ ਹਾਂ, ਲਿਓ ਲਿਓ।
ਹੋਰ ਵਰਦੀਆਂ ਵਾਲੇ ਲਾਓ ਨਾਲ। ਅਬੇ ਵਰਦੀਆਂ ਦਾ।
ਨਹੀਂ, ਜੀ ਥੋੜਾ ਪਿੱਛੇ ਕਰੀ। ਕਿਤੇ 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 ਪਤਰਾ ਕੈਮਰਾ ਸਾਰਾ ਆ ਗਿਆ।
ਕਾਊਂਟਰ ਇੰਟੈਲੀਜੈਂਸ ਬਠਿੰਡਾ, ਸਾਡੀ ਦੋਨਾਂ ਟੀਮਾਂ, ਬੇਸਿਕਲੀ CIA 1 ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਦੇ ਸਾਂਝੇ ਆਪਰੇਸ਼ਨ 'ਚ ਸਾਨੂੰ ਚਾਰ ਵਿਅਕਤੀਆਂ ਦੇ ਨਾਲ ਨਾਲ ਚਾਰ ਵੱਖ-ਵੱਖ ਨਜਾਇਜ਼ ਅਸਲੇ ਬਰਾਮਦ ਹੋਏ ਆ ਔਰ 6 ਜ਼ਿੰਦਾ ਰਾਉਂਡ ਕਾਰਤੂਸ ਬਰਾਮਦ ਹੋਏ। ਇਹਦੇ ਤਹਿਤ ਅਸੀਂ FIR number 138 dated 12 ਸਤੰਬਰ 2024 ਅੰਡਰ 25, 54, 59 ਅਸਲਾ ਐਕਟ ਤਲਵੰਡੀ ਸਾਬੋ ਦਰਜ ਕੀਤਾ। ਇਹਦੇ 'ਚ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ 12 ਸਤੰਬਰ ਨੂੰ ਮਿਲੀ ਸੀ CIA 1 ਨੂੰ ਕਿ ਇੱਕ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਕੋਲ ਕੁਝ ਦਿਨਾਂ ਪਹਿਲਾਂ ਕੋਈ ਲੜਾਈ ਕਰਨ ਦੇ ਦੋ ਗੁੱਟਾਂ ਦਾ ਪਲਾਨ ਸੀ, ਜਿਹਦੇ 'ਚ ਇੱਕ ਧਿਰ ਦੇ ਮੰਗੂ ਸਿੰਘ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ, ਜ਼ਿਲ੍ਹਾ ਬਠਿੰਡਾ, ਮਨਪ੍ਰੀਤ ਸਿੰਘ ਉਰਫ ਅਨਿਲ ਅਗੇਨ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ ਔਰ ਦਲਜੀਤ ਸਿੰਘ ਉਰਫ ਡਿੰਪਾ ਵਾਸੀ ਝੁੰਬਾ ਭਾਈਕਾ ਬਠਿੰਡਾ, ਇਹਨਾਂ ਕੋਲ ਨਜਾਇਜ਼ ਅਸਲੇ ਹੈ। ਉਹਦੇ ਬਿਹਾਫ ਤੇ CIA ਔਰ CI ਦੀ ਟੀਮ ਨੇ ਜੁਆਇੰਟਲੀ 13 ਤਰੀਕ ਨੂੰ ਪਿੰਡ ਫਤਿਹਗੜ੍ਹ ਨੌ ਤੋਂ ਦੇ ਬੱਸ ਅੱਡੇ ਕੋਲ ਮੰਗੂ ਸਿੰਘ ਔਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਸਾਨੂੰ ਦੋ ਦੇਸੀ ਕੱਟੇ 315 ਬੋਰ ਅਲੋਂਗ ਵਿਦ 4 ਰਾਉਂਡਸ ਬਰਾਮਦ ਹੋਏ। ਤੇ ਉਸੇ ਦਿਨ ਸਾਡੀ ਟੀਮ ਨੂੰ ਬੱਸ ਅੱਡਾ ਝੁੰਬਾ ਭਾਈਕਾ ਤੋਂ ਦਲਜੀਤ ਸਿੰਘ ਉਰਫ ਡਿੰਪਾ, ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਕਬਜ਼ੇ ਤੋਂ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਅਲੋਂਗ ਵਿਦ ਟੂ ਲਾਈਵ ਰਾਉਂਡਸ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਗਨਦੀਪ ਸਿੰਘ ਵਾਸੀ ਸੈਕਟਰ 22D Chandigarh ਨੂੰ ਨੋਮੀਨੇਟ ਕੀਤਾ, ਜਿਹਨੂੰ 14 ਤਰੀਕ ਨੂੰ CIA 1 ਦੀ ਟੀਮ ਨੇ ਚੰਡੀਗੜ੍ਹ ਸੈਕਟਰ 17 ਤੋਂ ਗ੍ਰਿਫਤਾਰ ਕੀਤਾ। ਸੋ ਔਰ 16 ਨੂੰ ਜਿਹੜਾ ਦੋਸ਼ੀ ਗਗਨਦੀਪ ਹੈ ਵਾਸੀ ਚੰਡੀਗੜ੍ਹ, ਇਹਦੇ ਤੋਂ ਡਿਊਰਿੰਗ ਇੰਕਸ਼ਾਫ ਤੇ ਇੱਕ ਹੋਰ ਪਿਸਟਲ ਦੇਸੀ 32 ਬੋਰ ਬਰਾਮਦ ਹੋਈ ਹੈ। ਸੋ ਇਸ ਕੇਸ 'ਚ ਸਾਨੂੰ ਕੁੱਲ 4 ਅਸਲੇ ਬਰਾਮਦ ਹੋਏ ਹੈ, ਜਿਹੜੇ ਤਿੰਨੋਂ ਚਾਰੋਂ ਹੀ ਇਲੀਗਲ ਹੈ ਔਰ ਇਹਨਾਂ ਨੂੰ ਇਹਨਾਂ ਨੇ ਕਿਸੇ ਕ੍ਰਿਮੀਨਲ ਐਕਟ 'ਚ ਯੂਜ਼ ਕਰਨਾ ਸੀ, ਜੋ ਸਾਨੂੰ ਇਨੀਸ਼ੀਅਲੀ ਇਨਪੁਟ ਸੀਗੀ। ਸੋ ਸਾਡੀ CIA 1 ਔਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਇਹ ਚਾਰ ਜਿਹੜੇ ਦੋਸ਼ੀ ਅਲੋਂਗ ਵਿਦ ਵੈਪਨਸ ਬਰਾਮਦ ਕਰਕੇ ਇੱਕ ਹੋਣ ਵਾਲੇ ਕ੍ਰਾਈਮ ਨੂੰ ਪ੍ਰੀਐਮਪਟ ਕੀਤਾ ਹੈ। ਔਰ ਜਿਹੜੇ ਚਾਰ ਦੋਸ਼ੀ ਹੈ, ਇਹਨਾਂ ਚੋਂ ਇੱਕ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਹੈ, ਮਨਪ੍ਰੀਤ ਸਿੰਘ ਉਰਫ ਅਨਿਲ। ਇਹਦੇ ਤੇ ਇੱਕ ਪਰਚਾ ਇਸੇ ਸਾਲ ਜਨਵਰੀ 'ਚ ਸਨੈਚਿੰਗ ਦਾ ਦਰਜ ਹੋਇਆ ਸੀਗਾ ਤਲਵੰਡੀ ਸਾਬੋ ਔਰ 5 ਅਗਸਤ ਨੂੰ ਹੀ ਇਹਦੇ ਤੇ ਇੱਕ ਹੋਰ ਥੈਫਟ ਦਾ ਪਰਚਾ ਦਰਜ ਹੋਇਆ ਸੀ ਅਗੇਨ ਐਟ ਤਲਵੰਡੀ ਸਾਬੋ।
ਮੈਡਮ, ਕੰਮ ਕੀ ਕਰਦੇ ਨੇ ਮੁੰਡੇ ਜਿਹੜੇ ਫੜੇ ਗਏ ਨੇ ਸਾਰੇ?
ਕੰਮ ਜੀ ਇਹਨਾਂ ਚੋਂ ਇੱਕ ਲੜਕਾ ਕੰਮ ਕਰਦਾ ਹੈ ਗਗਨਦੀਪ ਸਿੰਘ, ਉਹ ਉਮਰ ਉਹਦੀ 36 ਸਾਲ ਹੈ, ਚੰਡੀਗੜ੍ਹ 'ਚ ਕਿਸੇ ਇਮੀਗ੍ਰੇਸ਼ਨ ਦੀ ਏਜੰਸੀ 'ਚ ਕਰਦਾ। ਬਾਕੀ ਤਾਂ ਤਿੰਨੋਂ ਹੀ, ਇੱਕ ਪੜ੍ਹਦਾ ਹੈ ਬੀਏ 'ਚ, ਬਾਕੀ ਬੇਰੁਜ਼ਗਾਰ।
ਮੈਡਮ, ਮਕਸਦ ਕੀ ਸੀ ਇਹਨਾਂ ਦਾ ਅਸਲਾ ਲਿਆਉਣ ਦਾ? ਕੋਈ ਵਾਰਦਾਤਾਂ ਨੂੰ ਅੰਜਾਮ ਦੇਣਾ?
ਜੋ ਜੀ ਸਾਨੂੰ ਇਨੀਸ਼ੀਅਲ ਇਨਪੁਟ ਸੀਗੀ, ਜਿਹੜੀ ਗੁਰੂ ਕਾਸ਼ੀ ਯੂਨੀਵਰਸਿਟੀ ਹੈ, ਉਦੋਂ ਜਦੋਂ ਇਹਨਾਂ ਦੀ ਕਈ ਵਾਰੀ ਕੋਈ ਮੁੰਡਿਆਂ ਦੀ ਕੋਈ ਲੜਾਈ ਕਰਨ ਦਾ ਪਲਾਨ ਹੁੰਦਾ, ਉਸੇ ਇਨਪੁਟ ਤੇ ਅਸੀਂ ਵਰਕ ਕਰਦੇ ਹੋਏ ਇਹਨਾਂ ਨੂੰ ਫੜਿਆ ਤੇ ਅਸਲਾ ਬਰਾਮਦ ਕੀਤਾ।
ਮੈਮ, ਗਗਨਦੀਪ ਦਾ ਕੀ ਰੋਲ ਹੈ ਸਾਰੇ ਦੇ, ਜਿਸ ਤਰ੍ਹਾਂ ਤੁਸੀਂ ਚੰਡੀਗੜ੍ਹ ਤੋਂ ਅਰੈਸਟ ਕੀਤਾ ਉਸ ਨੂੰ?
ਗਗਨਦੀਪ ਜੀ, ਕਈ ਵਾਰੀ ਕੋਈ ਨਾ ਕੋਈ ਅੱਗੇ ਕਨੈਕਸ਼ਨਸ ਬਣਦੇ ਜਾਂਦੇ, ਜਦੋਂ ਇਦਾਂ ਦੇ ਇਲਿਸਿਟ ਵੈਪਨਸ ਕਿਸੇ ਨੇ ਯੂਜ਼ ਕਰਨੇ ਹੋਣ, ਉਹ ਕਨੈਕਸ਼ਨ ਅਸੀਂ ਇਹਦੇ ਰਿਮਾਂਡ ਲੈ ਕੇ ਦੇਖਾਂਗੇ ਐਗਜ਼ੈਕਟਲੀ ਕੀ ਸੀਗਾ, ਬਟ ਇਹਦੇ ਤੋਂ ਅਸਲਾ ਬਰਾਮਦ
ਮੈਮ, ਅਸਲਾ ਕਹਿੰਦੇ ਮੱਧ
ਇਹਨਾਂ 'ਚ
ਹੋਇਆ।
ਪ੍ਰਦੇਸ਼ ਤੋਂ ਲੈ ਕੇ ਆਏ ਹੈਗੇ, ਇਹ ਕਿਹੜਾ ਕੋਈ ਖਾਸ ਗਰੁੱਪ ਹੈ ਜਿਸ ਤੋਂ ਅਸਲਾ ਆ ਰਿਹਾ ਜੀ?
ਇਨਫੋਰਮੇਸ਼ਨ
ਹਾਲੇ ਤੱਕ ਜੀ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹਦੇ 'ਚ ਕੁਝ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ, ਬਟ ਕੋਈ ਪਾਰਟਿਕੂਲਰ ਗਰੁੱਪ ਹਾਲੇ ਤੱਕ ਸਾਡੇ ਨੌਲੇਜ 'ਚ ਨਹੀਂ ਹੈ।
ਮੈਮ, ਇਹ ਜਿਹੜਾ ਤੁਸੀਂ ਗਗਨਦੀਪ ਦੀ ਗੱਲ ਕਰ ਰਹੇ ਹੋ, ਗਗਨਦੀਪ ਤੁਸੀਂ ਕਿਹਾ ਵੀ ਹਲੇ ਪੁੱਛਗਿੱਛ ਕਰਨੀ ਹੈ, ਇਹਨਾਂ ਦੀ ਇਨਫੋਰਮੇਸ਼ਨ ਤੇ ਉਹਦੇ ਕੋਲ ਅਸਲਾ ਬਰਾਮਦ ਹੋਇਆ?
ਨਹੀਂ ਜੀ, ਉਹ ਤਾਂ ਸਾਡਾ ਆਪਣਾ ਸੋਰਸ ਹੈ ਜੀ, ਉਹਦੀ ਇਨਫੋਰਮੇਸ਼ਨ ਤੇ ਅਸਲਾ ਬਰਾਮਦ ਨਹੀਂ ਹੋਇਆ, ਬਟ ਇਹਨਾਂ ਦੀ ਜਿਹੜੇ ਬੰਦੇ ਇਨੀਸ਼ੀਅਲੀ ਫੜੇ ਆ ਅਕਿਊਜ਼ਡ, ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇਹਦਾ ਲਿੰਕ ਪਤਾ ਲੱਗਿਆ, ਫਿਰ ਅਸੀਂ ਇਹਨੂੰ ਅਰੈਸਟ ਕੀਤਾ।
ਮੈਡਮ, ਕੋਈ ਗੈਂਗਸਟਰ ਨਾਲ ਵੀ ਸੰਬੰਧ ਆ ਰਹੇ ਇਹਨਾਂ ਦੇ ਕੋਈ?
ਨਹੀਂ ਜੀ, ਹਾਲੇ ਤੱਕ nothing concrete I can tell, but remand 'ਚ ਜੇ ਕੁਝ ਪਤਾ ਲੱਗਦਾ ਵੀ let you.
ਜਿਸ ਤਰ੍ਹਾਂ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ, ਪਿੱਛੇ ਜਿਹੇ ਇੱਕ ਪਰਚਾ ਇੱਥੇ ਵੀ ਹੋਇਆ ਜੀ ਡੀਏਵੀ ਕਾਲਜ ਦੇ ਵਿੱਚ ਲੜਾਈ ਝਗੜੇ ਦਾ। ਬਠਿੰਡਾ ਦੇ ਆਲੇ ਦੁਆਲੇ ਜਿੰਨੇ ਸਰਕਾਰੀ ਜਾਂ ਪ੍ਰਾਈਵੇਟ ਕਾਲਜਸ ਨੇ, ਉਹਨਾਂ ਦੇ ਵਿੱਚ ਲਗਾਤਾਰ ਪ੍ਰਧਾਨਗੀ ਨੂੰ ਲੈ ਕੇ ਇਹ ਜਿਹਾ ਸਿਸਟਮ ਚੱਲ ਰਿਹਾ ਜੀ, ਉਹਦੇ ਨਾਲ ਤਾਂ ਨਹੀਂ ਰਿਲੇਟਡ ਹੈ ਕੋਈ?
ਪ੍ਰਧਾਨਗੀ ਦਾ ਜੀ ਹਾਲੇ ਤਾਂ ਮੈਂ ਨਹੀਂ ਦੱਸ ਸਕਦੀ, ਬਟ ਰਿਮਾਂਡ ਲੈ ਕੇ ਅਸੀਂ ਤੁਹਾਨੂੰ ਦੱਸਾਂਗੇ ਕੀ ਇਹਦੇ 'ਚ ਰੋਲ ਹੈ।
ਕਿਉਂਕਿ ਵੈਪਨ ਲਗਾਤਾਰ ਬਰਾਮਦ ਹੋ ਰਿਹਾ, ਪਿੱਛੇ ਜਿਹੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ ਨਜਾਇਜ਼ ਅਸਲੇ ਦੀ।
ਦੇਖੋ ਜੀ, ਅਸਲਾ, ਨਜਾਇਜ਼ ਅਸਲਾ ਜਦੋਂ ਸਾਡੇ ਧਿਆਨ 'ਚ ਆ ਜਾਂਦਾ ਤੇ ਸਾਡੀ ਡਿਊਟੀ ਹੈ ਟੂ ਰਿਕਵਰ these, but ਜੇ ਅਸੀਂ ਇਹਨੂੰ ਪ੍ਰੀਐਮਪਟ ਹੀ ਕਰਤਾ ਕ੍ਰਾਈਮ ਦਾ ਤਾਂ I don't want, I can't comment ਕਿ ਕਿੱਥੇ ਯੂਜ਼ ਹੋਣਾ ਸੀਗਾ, ਬਟ ਹਾਂਜੀ।
ਮੈਮ। ਮੈਮ, ਕਾਫੀ ਟਾਈਮ ਹੋ ਗਿਆ, ਜਿੰਨਾ ਵੀ ਅਸਲਾ ਪਕੜਿਆ ਜਾ ਰਿਹਾ, whatever weapons are there, ਕੋਈ ਐਮਪੀ ਤੋਂ ਆ ਰਿਹਾ, ਜ਼ਿਆਦਾਤਰ ਐਮਪੀ ਦਾ ਨਾਮ ਆ ਰਿਹਾ ਕਾਫੀ।
ਹੂੰ ਹੂੰ
ਇਹਨੂੰ ਟ੍ਰੇਸ ਬੈਕ ਕਰ ਰਹੀ ਹੈ ਇੰਟੈਲੀਜੈਂਸ? ਸੋ ਅਗਰ ਇਹ ਟ੍ਰੇਸ ਬੈਕ ਨਹੀਂ ਹੋਣਾ ਤਾਂ ਇਹਦਾ ਅਸਲਾ ਆਉਂਦਾ ਹੀ ਰਹੇਗਾ ਲਗਾਤਾਰ।
ਟਰੇਸ ਬੈਕ ਜੀ, I think ਬਠਿੰਡੇ the I can't really comment, but counter intelligence ਵਾਲੇ ਤਾਂ ਲਗਾਤਾਰ ਕਰਦੇ ਰਹਿੰਦੇ ਆ। ਮੈਂ ਪਿੱਛੇ ਜਿਹੇ ਜ਼ਿਲ੍ਹੇ 'ਚ ਪੋਸਟਡ ਸੀਗੀ, ਅਸੀਂ ਕਾਫੀ ਅਸਲੇ ਮੱਧ ਪ੍ਰਦੇਸ਼ ਤੋਂ ਜਿੱਥੇ ਫੈਕਟਰੀਜ਼ 'ਚ ਬਣਾ ਵੀ ਰਹੇ ਸੀ ਮੈਨੂਫੈਕਚਰ, ਉਹਨਾਂ ਨੂੰ ਵੀ ਕੀਤਾ। ਈਵਨ ਇਨ ਜਲੰਧਰ, ਵੱਖਰੇ ਵੱਖਰੇ ਡਿਸਟ੍ਰਿਕਟ ਬੈਕਵਰਡ ਲਿੰਕੇਜ 'ਚ ਜਾ ਰਹੇ and we'll also try ਕਿ ਜੇ ਸਾਨੂੰ ਸੋਰਸ ਮਿਲਦਾ ਤਾਂ ਅਸੀਂ ਵੀ ਜਾਵਾਂਗੇ। Thank you.
ma'am, ਕੋਈ ਇਸ ਤਰ੍ਹਾਂ ਕੋਈ ਗਰੁੱਪ ਫੜਿਆ ਗਿਆ ਜੋ ਪੰਜਾਬ ਦਾ ਹੋਵੇ, ਜੋ ਅਸਲੇ ਇਹਨਾਂ ਨੂੰ ਸਪਲਾਈ ਕਰ ਰਿਹਾ?
ਇਸ ਪਾਰਟਿਕੂਲਰ ਕੇਸ 'ਚ ਤਾਂ ਜੀ ਮੈਂ ਨਹੀਂ ਦੱਸ ਸਕਦੀ, ਬਟ ਅਦਰਵਾਈਜ਼ ਪੰਜਾਬ ਪੁਲਿਸ ਨੇ ਬਹੁਤ ਸਾਰੇ ਸੋਰਸ ਇੱਦਾਂ ਦੇ ਲੱਭੇ, but yes, definitely they are trace back to ਜਾਂ ਯੂਪੀ ਜਾਂ ਮੱਧ ਪ੍ਰਦੇਸ਼, ਜਿੱਥੇ ਇਲਿਸਿਟ ਬਣਦੇ। Thank you.
ਚੱਕ ਦਿਓ ਜੀ ਅਸਲੇ ਅਸਲੇ ਵਾਲੇ ਚੱਕ ਦਿਓ ਜੀ ਉੱਧਰ।
ਦੂਜੇ ਕਰੀਏ ਜੀ ਆਪੇ।
ਅਸਲੇ ਵੱਲ ਚੱਕੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਿੱਧੂ ਸਾਹਿਬ।
ਇੱਧਰ ਸਾਨੂੰ ਕੀ ਕੰਮ ਹੈ ਹੁੰਦੇ।
ਹਾਂ ਹਾਂ।
ਨਹੀਂ ਪਾਲੀਆਂ ਬਈ, ਇੱਕ ਮਿੰਟ ਬਈ।
ਹੋ ਗਿਆ।
ਆ ਚੱਕਿਓ, ਅੱਡ ਕਰਿਓ।
ਮੋਬਾਈਲ ਅੱਗੇ ਰੱਖ ਦਿਓ, ਡੱਬੇ ਪਿੱਛੇ ਰੱਖ ਦਿਓ ਨਾਲ ਹੀ।
ਇੱਕ ਮਿੰਟ ਜੀ, ਲੈਪਟਾਪ ਵੀ।
ਇਹੀ ਲਿਓ, ਥੋੜਾ ਲਿਓ।
ਸੌਰੀ।
ਨਹੀਂ ਜੀ, ਥੋੜਾ ਪਿੱਛੇ ਕਰੀ।